ਬੂਟਾ ਭਗਵੇਂ ਅਨਾਰ ਦਾ ਆਪਾਂ ਜਿਹੜਾ ਤਿੰਨ ਚਾਰ ਸਾਲਾਂ ਦਾ ਕਰ ਲਿਆ, ਪਰ ਜਿਹੜਾ ਕੋਈ ਖਾਸ ਆਪਾਂ ਨੂੰ ਇਹਦੇ ਤੋਂ ਫਲ ਨਹੀਂ ਮਿਲਦਾ ਹੈਗਾ। ਉਹਦਾ ਮੁੱਖ ਕਾਰਨ ਕੀ ਹੈਗਾ? ਆਪਣੀ ਗਲਤੀ ਦੇ ਉੱਪਰ ਆਪਾਂ ਨਜ਼ਰ ਦੌੜਾ ਰਹੇ ਸੀ ਤੇ ਉਹਦੇ ਵਿੱਚੋਂ ਜਿਹੜਾ ਨਿਕਲ ਕੇ ਆਇਆ ਕਿ ਜਦੋਂ ਮਈ ਦੇ ਮਹੀਨੇ ਦੇ ਦੌਰਾਨ ਆਪਾਂ ਇਹਦੇ ਫੁੱਲ ਝਾੜਨੇ ਹੁੰਦੇ ਹੈਗੇ, ਸਿਰਫ ਆਪਾਂ ਮੰਨ ਲਓ ਵੀ ਬਿਰਲਾ ਫਲ ਨੂੰ ਬਿਰਲਾ ਕਰਨਾ ਹੁੰਦਾ, ਜਿਹੜਾ ਕਿ ਆਪਾਂ ਨਹੀਂ ਕਰਦੇ। ਉਹਦੇ ਕਰਕੇ ਜਿਹੜਾ ਬੂਟੇ ਦਾ ਜ਼ੋਰ ਲੱਗ ਜਾਂਦਾ ਤੇ ਫਲ ਦਾ ਜਿਹੜਾ ਸਾਈਜ਼ ਨਹੀਂ ਸਹੀ ਬਣਦਾ ਹੈਗਾ। ਸੋ ਜਿਹੜਾ ਫਲ ਹੈਗਾ ਭਗਵੇਂ ਅਨਾਰ ਦਾ, ਯਾਨੀ ਕਿ ਭਗਵਾਂ ਕਿਸਮ ਦਾ, ਇਹਨੇ ਪੱਕਣਾ ਹੁੰਦਾ ਜੀ ਜਾ ਕੇ ਆਪਣਾ ਅਗਸਤ ਦੇ ਆਖਰ ਤੋਂ ਲੈ ਕੇ ਜਿਹੜਾ ਤੇ ਆਪਣਾ ਸਤੰਬਰ ਦੇ ਅੱਧ ਤੱਕ, ਤੇ ਸਤੰਬਰ ਦੇ ਅੱਧ ਤੱਕ ਜਿਹੜਾ ਆਪਣੇ ਫਲ ਦਾ ਬਿਲਕੁਲ ਸਾਈਜ਼ ਨਹੀਂ ਬਣ ਸਕਿਆ ਇਸ ਵਾਰੀ। ਇਹ ਤੁਸੀਂ ਦੇਖ ਸਕਦੇ ਹੋ, ਆਹ ਸਾਈਜ਼ ਹੈ, ਇਦੋਂ ਥੋੜ੍ਹੇ ਵੱਡੇ ਸੀ ਕੁਛ, ਆਪਾਂ ਤੋੜੇ ਹੈਗੇ, ਤੇ ਉਹਦਾ ਮੁੱਖ ਕਾਰਨ ਇਹੀ ਹੈ ਕਿ ਆਪਾਂ ਜਿਹੜਾ ਫਲ ਬਿਰਲਾ ਨਹੀਂ ਕੀਤਾ ਗਾ। ਮਈ ਦੇ ਮਹੀਨੇ ਦੇ ਵਿੱਚ ਆਪਾਂ ਨੂੰ ਇਹਦਾ ਫਲ ਬਿਰਲਾ ਕਰ ਦੇਣਾ ਚਾਹੀਦਾ ਗਾ। ਤੇ ਜਿਹੜੇ ਹੁਣ ਵਾਲੀ ਫਰੂਟਿੰਗ ਹੈਗੀ, ਇਹ ਜਿਹੜੀ ਘੱਟ ਹੀ ਪੂਰ ਚੜ੍ਹਦੀ ਹੈਗੀ, ਇਹ ਜ਼ੋਰ ਲਵਾਉਂਦੀ ਹੈ ਬੂਟੇ ਦਾ, ਤੇ ਇਹ ਵੀ ਆਪਾਂ ਨੂੰ ਜਿਹੜੀ ਲਗਭਗ ਤੋੜ ਦੇਣੀ ਚਾਹੀਦੀ ਹੈਗੀ। ਪੱਚੀ ਤੋਂ ਤੀਹ ਕਿੱਲੋ ਫਲ ਆਪਾਂ ਨੂੰ ਮਿਲ ਜਾਂਦਾ ਜੇਕਰ ਆਪਾਂ ਇਹਨੂੰ ਜਿਹੜਾ ਝਾੜ ਕੇ ਫਲ ਨੂੰ ਮਈ ਦੇ ਵਿੱਚ ਬਿਰਲਾ ਕਰਕੇ ਤੇ ਵਧੀਆ ਸਾਈਜ਼ ਦਾ ਫਲ ਲੈਣਾ ਚਾਹੀਏ ਜੀ।